ਫਿਲੌਰ ਤੋਂ ਵੱਡੀ ਖਬਰ, ਅੰਬੇਡਕਰ ਪ੍ਰੈਸ ਕਲੱਬ ਰਜਿਸਟਰਡ ਫਿਲੌਰ ਪੰਜਾਬ ਦੇ ਵੱਲੋਂ ਵਿਸ਼ਵ ਰਤਨ ਬਾਬਾ ਸਾਹਿਬ ਡਾਕਟਰ BR Ambedkar ਜੀ ਦੇ ਪ੍ਰੀਨਿਰਵਾਣ ਦਿਵਸ ਨੂੰ ਸਮਰਪਿਤ ਖੂਨਦਾਨ ਕੈਂਪ ਬੁੱਧਾ ਪਾਰਕ, ਨਵਾਂਸ਼ਹਿਰ ਰੋਡ, ਫਿਲੌਰ ਵਿਖੇ ਲਗਾਇਆ ਗਿਆ ਤੇ ਕੈਂਪ ਦਾ ਉਦਘਾਟਨ ਬਾਬਾ ਰਾਮ ਸੇਵਕ ਤੇ ਬਾਬਾ ਸੁਖਵਿੰਦਰ ਸਿੰਘ ਤੇ DSP Phillaur ਅਤੇ ਮਨਜੀਤ ਸਿੰਘ ਗੋਰਾ ਨੇ ਰਿਬਨ ਕੱਟ ਕੇ ਕੀਤਾ ਤੇ ਬਾਬਾ ਸਾਹਿਬ ਦੀ ਤਸਵੀਰ ਅੱਗੇ ਸ਼ਰਧਾਂਜਲੀ ਭੇਟ ਕਰਕੇ ਖੂਨਦਾਨ ਕੈਂਪ ਦੀ ਸ਼ੁਰੂਆਤ ਕੀਤੀ ਗਈ। ਤੇ ਇਸ ਸਮਾਗਮ ਦੇ ਵਿੱਚ ਗੁਰਾਇਆ ਬਲੱਡ ਸੇਵਾ ਵੈਲਫੇਅਰ ਸੁਸਾਇਟੀ ਦੇ ਮੈਂਬਰ ਵਿਸ਼ੇਸ਼ ਤੌਰ ਤੇ ਪਹੁੰਚੇ ਤੇ ਕੈਂਪ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਖੂਨਦਾਨੀਆਂ ਨੇ ਹਿੱਸਾ ਲਿਆ ਤੇ ਧਾਰਮਿਕ, ਸਮਾਜਿਕ ਤੇ ਰਾਜਨੀਤਿਕ ਜਥੇਬੰਦੀਆਂ ਦੇ ਆਗੂਆਂ ਨੇ ਹਾਜ਼ਰੀ ਲਗਵਾਈ ਅਤੇ ਬਾਬਾ ਸਾਹਿਬ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਤੇ ਅੰਬੇਡਕਰ ਪ੍ਰੈਸ ਕਲੱਬ ਦੇ ਵੱਲੋਂ ਆਏ ਹੋਏ ਪਤਵੰਤਿਆਂ ਨੂੰ ਯਾਦਗਾਰੀ ਚਿੰਨ੍ਹ ਭੇਟ ਕਰਕੇ ਸਨਮਾਨਿਤ ਕੀਤਾ ਗਿਆ ਤੇ ਆਗੂਆਂ ਨੇ ਖੂਨਦਾਨ ਕੈਂਪ ਲਗਾਉਣ ਲਈ ਕਲੱਬ ਨੂੰ ਵਧਾਈ ਦਿੰਦੇ ਕਿਹਾ ਕਿ ਇਹ ਨੌਜਵਾਨਾਂ ਨੂੰ ਸੇਵਾ ਲਈ ਪ੍ਰੇਰਿਤ ਕਰਨ ਵਾਲਾ ਤੇ ਬਾਬਾ ਸਾਹਿਬ ਨੂੰ ਅਸਲੀ ਸ਼ਰਧਾਂਜਲੀ ਦੇਣ ਵਾਲਾ ਕਦਮ ਹੈ। ਤੇ ਇਸ ਮੌਕੇ ਨਗਰ ਕੌਂਸਲਰ ਪ੍ਰਧਾਨ ਮਹਿੰਦਰਪਾਲ, ਵਕੀਲ ਸੰਜੀਵ ਭੋਰਾ, ਕੌਂਸਲਰ ਰਕੇਸ਼ ਕਾਲੀਆ ਤੇ ਕਾਮਰੇਡ ਜਰਨੈਲ ਸਿੰਘ ਸਮੇਤ ਕਲੱਬ ਦੇ ਸਮੂਹ ਮੈਂਬਰ ਹਾਜ਼ਰ ਸਨ। ਫਿਲੌਰ ਤੋਂ ਪੱਤਰਕਾਰ ਰਮਨ ਮਾਹੀ ਦੀ ਖਾਸ report, Doaba public news channel.
ਜੀ, ਮੈਂ ਤੁਹਾਡਾ ਆਪਣਾ ਰਮਨ ਮਾਹੀ, ਹਲਕਾ ਫਿਲੌਰ ਤੋਂ। ਅੱਜ ਸ਼੍ਰੀ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਪ੍ਰੀਨਿਰਵਾਣ ਦਿਵਸ ਨੂੰ ਸਮਰਪਿਤ ਹਲਕਾ ਫਿਲੌਰ ਵੱਲੋਂ ਅੱਜ ਅੰਬੇਡਕਰ ਪ੍ਰੈਸ ਕਲੱਬ ਵੱਲੋਂ ਇੱਕ ਖੂਨਦਾਨ ਕੈਂਪ ਲਗਾਇਆ ਗਿਆ ਹੈ, ਜਿਸ ਵਿੱਚ ਦੂਰੋਂ ਦੂਰੋਂ ਸੰਗਤਾਂ ਨੇ ਆਣ ਕੇ ਆਪਣਾ ਖੂਨਦਾਨ ਕੀਤਾ।
ਅੰਬੇਡਕਰ ਪ੍ਰੈਸ ਕਲੱਬ ਫਿਲੌਰ ਵੱਲੋਂ ਇੱਕ ਮਹਾ ਖੂਨਦਾਨ ਕੈਂਪ ਲਾਇਆ ਗਿਆ। ਇਹ ਇੱਕ ਬਹੁਤ ਵਧੀਆ ਤੇ ਬਹੁਤ ਵਧੀਆ ਤੇ ਕਾਰਜ ਹੈ ਤੇ ਮੈਂ ਤਾਂ ਕਹਿੰਦਾ ਸਮੇਂ-ਸਮੇਂ ਸਿਰ ਇਹੋ ਜਿਹੇ ਕਾਰਜ ਹੋਣੇ ਚਾਹੀਦੇ ਆ। ਆਪਾਂ ਸਾਰਿਆਂ ਨੂੰ ਰਲ ਕੇ ਇਹਦਾ ਹਿੱਸਾ ਬਣਨਾ ਚਾਹੀਦਾ ਆ। ਅਸੀਂ ਤਾਂ ਚਾਹੁੰਦੇ ਆ ਵੀ ਭਾਈ ਜਿੰਨੇ ਵੀ ਹੋਰ ਸੱਜਣ ਮਿੱਤਰ ਨੇ, ਉਹ ਵੀ ਇੱਥੇ ਆ ਕੇ ਅੱਜ ਵੱਧ ਤੋਂ ਵੱਧ ਖੂਨਦਾਨ ਕਰੋ। ਖੂਨਦਾਨ ਇੱਕ ਬਹੁਤ ਹੀ ਉੱਚਾ ਦਾਨ ਹੈ ਜੀ। ਸਤਿ ਸ਼੍ਰੀ ਅਕਾਲ।
ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਪ੍ਰੀਨਿਰਵਾਣ ਦਿਵਸ ਤੇ ਅੱਜ ਤੁਸੀਂ ਆਏ ਹੋ ਇੱਥੇ, ਇੱਥੇ ਅੰਬੇਡਕਰ ਪ੍ਰੈਸ ਕਲੱਬ ਵੱਲੋਂ ਖੂਨਦਾਨ ਕੈਂਪ ਲਗਾਇਆ ਗਿਆ ਹੈ, ਕੀ ਕਹਿਣਾ ਚਾਹੋਗੇ?
ਇਹ ਬਹੁਤ ਹੀ ਵਧੀਆ ਸ਼ਲਾਘਾਯੋਗ ਉਪਰਾਲਾ ਵਾ ਜਿਹੜਾ ਬਾਬਾ ਸਾਹਿਬ ਅੰਬੇਡਕਰ ਦੀ ਜਿਹੜੀ ਆ ਪ੍ਰੈਸ ਕਲੱਬ ਵੱਲੋਂ ਜਿਹੜਾ ਇਹਦਾ ਆਯੋਜਨ ਕੀਤਾ ਗਿਆ। ਇਹ ਬਹੁਤ ਸਮਝਿਆ ਜਾ ਸਕਦਾ ਕਿ ਸਮਾਜ ਨੂੰ ਇੱਕ ਬਹੁਤ ਵੱਡੀ ਦੇਣ ਹੈ ਇਸ ਚੀਜ਼ ਦੀ। ਜਿਹੜਾ ਅੱਜ ਇਹਨਾਂ ਨੇ ਬਲੱਡ ਡੋਨੇਸ਼ਨ ਕੈਂਪ ਲਗਾਇਆ, ਇਹ ਬਹੁਤ ਲੋੜਵੰਦ ਬੰਦਿਆਂ ਦੇ ਜਿਹੜੇ ਉਹ ਕੰਮ ਆਏਗਾ ਔਰ ਸਾਡੀ ਜਿਹੜੀ ਹੈਗੀ ਆ ਉਹ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਹੈਗੀ ਨਾ ਉਹ ਵੀ ਸਾਡੀਆਂ ਪੀੜ੍ਹੀਆਂ ਵੀ ਚੀਜ਼ ਤੋਂ ਪ੍ਰੇਰਿਤ ਹੋਣੀ ਹੈ। ਇੱਕ ਅੱਛਾ ਸ਼ਲਾਘਾਯੋਗ ਕਦਮ ਆ ਤੇ ਮੈਂ ਇਹਨਾਂ ਦਾ thank you ਕਰਦਾ।
ਬੜਾ ਯੋਗਦਾਨ ਦੇ ਰਹੇ ਸਾਡੇ ਸਮਾਜ ਦੇ ਵਿੱਚ ਅੰਬੇਦਕਰ ਪ੍ਰੈਸ ਕਲੱਬ ਫਿਲੌਰ, ਜਿਨ੍ਹਾਂ ਨੇ ਕਿ ਖੂਨਦਾਨ ਲਾਇਆ ਹੈ। ਇਹ ਬੋਲਿਆ ਜਾਂਦਾ ਹੈ, ਪੜ੍ਹਿਆ ਜਾਂਦਾ ਹੈ ਕਿ ਖੂਨਦਾਨ ਇੱਕ ਮਹਾਦਾਨ ਹੈ। ਇਹ ਕਿੱਦਾਂ ਦਾਨ ਹੈ ਕਿ ਅਸੀਂ ਕਿਸੇ ਦੇ ਵੀ ਮਰ ਜਾਂਦੀ ਹੋਈ ਜਾਨ ਨੂੰ ਖੂਨ ਦੇ ਕੇ ਬਚਾ ਸਕਦੇ ਹਾਂ। ਇਸ ਕਰਕੇ ਸਾਡੀ ਮੀਡੀਆ ਰਾਹੀਂ ਅਪੀਲ ਆ ਕਿ ਜਦੋਂ ਤੁਹਾਨੂੰ ਮੌਕਾ ਮਿਲਦਾ, ਤੁਸੀਂ ਖੂਨਦਾਨ ਕਰਕੇ ਆਪਣਾ ਜੀਵਨ ਸਫਲ ਕਰ ਸਕਦੇ ਹੋ। ਸਾਡੇ ਦਿੱਤੇ ਹੋਏ ਖੂਨ ਨਾਲ ਕਿਸੇ ਦੀ ਜਾਨ ਬਚ ਸਕਦੀ ਹੈ। ਬਸ।
ਅੱਜ ਡਾਕਟਰ ਅੰਬੇਦਕਰ ਪ੍ਰੈਸ ਕਲੱਬ ਫਿਲੌਰ ਵੱਲੋਂ ਉਹਨਾਂ ਦੇ ਪ੍ਰੀ ਨਿਰਵਾਣ ਦਿਵਸ ਦੇ ਸੰਬੰਧ ਵਿੱਚ ਬਹੁਤ ਹੀ ਵਿਸ਼ਾਲ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ ਹੈ, ਜੋ ਬਹੁਤ ਹੀ ਸ਼ਲਾਘਾਯੋਗ ਕੰਮ ਹੈ। ਬਾਬਾ ਸਾਹਿਬ ਦੇਸ਼ ਦੇ ਐਸੇ ਮਹਾਨ ਪੜ੍ਹੇ ਲਿਖੇ ਵਿਦਵਾਨ ਵਿਚਾਰਕ ਹੋਏ ਹਨ, ਜਿਨ੍ਹਾਂ ਨੇ ਸਮਾਜ ਨੂੰ ਰਾਜਸੀ, ਧਾਰਮਿਕ ਤੇ ਸਮਾਜਿਕ ਤੌਰ ਤੇ ਸੁਦ੍ਰਿੜਤਾ ਕਰਨ ਦੇ ਲਈ ਦੇਸ਼ ਦਾ ਸੰਵਿਧਾਨ ਤਿਆਰ ਕਰਕੇ ਸੰਸਾਰ ਦੇ ਵਿੱਚ ਉੱਘਾ ਨਾਂ ਰੋਸ਼ਨ ਕੀਤਾ ਹੈ। ਅੱਜ ਉਹਨਾਂ ਦੀ ਸੋਚ ਨੂੰ ਦੁਨੀਆ ਦੇ ਵਿੱਚ ਫੈਲਾਉਣ ਲਈ, ਕਿਉਂਕਿ ਉਹਨਾਂ ਨੇ ਪੜ੍ਹੋ, ਲਿਖੋ, ਜੁੜੋ ਤੇ ਸੰਘਰਸ਼ ਕਰਨ ਦਾ ਸੰਦੇਸ਼ ਦਿੱਤਾ ਸੀ, ਉਸ ਨੂੰ ਇਹ ਕਾਮਯਾਬ ਕਰਦੇ ਹੋਏ ਸਮੂਹ ਪ੍ਰੈਸ ਕਲੱਬ ਦੇ ਜਿੰਨੇ ਵੀ ਭਾਈ ਆ, ਸਾਰੇ ਨੇਤਾ ਜਿੰਨੇ ਵੀ, ਉਹਨਾਂ ਨੇ ਰਲ ਮਿਲ ਕੇ ਇੱਕ ਬਹੁਤ ਵਿਸ਼ਾਲ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਹੈ। ਖੂਨਦਾਨ ਐਸਾ ਦਾਨ ਹੈ ਜਿਹੜਾ ਕਿਸੇ ਵੀ ਦੁਨੀਆ ਦੀ ਮਾਇਆ ਦੇ ਨਾਲ ਤੋਲਿਆ ਨਹੀਂ ਜਾ ਸਕਦਾ। ਕਿਸੇ ਜੀਵ ਦੀ ਜਾਨ ਬਚਾਉਣ ਲਈ ਜਦੋਂ ਸਾਰੇ ਤਰ੍ਹਾਂ ਦੇ ਹੀਲੇ ਅਸਮਰੱਥ ਹੋ ਜਾਂਦੇ ਹਨ ਤੇ ਉਸ ਵੇਲੇ ਇਹ ਦਿੱਤਾ ਹੋਇਆ ਦਾਨ ਕਿਸੇ ਜੀਵ ਦੀ ਜਾਨ ਬਚਾ ਕੇ ਪਰਉਪਕਾਰ ਦਾ ਕੰਮ ਕਰਦਾ ਹੈ। ਮੈਂ ਬਤੌਰ ਮੁੱਖ ਸੇਵਾਦਾਰ ਦਰਬਾਰ ਸ਼੍ਰੀ ਠਾਕੁਰ ਦਾਸ ਹਰੀਪੁਰ ਖਾਲਸਾ ਇਸ ਸੰਸਥਾ ਦੀ, ਇਸ ਪ੍ਰੈਸ ਕਲੱਬ ਦੀ ਕੀਤੀ ਹੋਈ ਇਹ ਵਧੀਆ ਜੋ ਸੇਵਾ ਹੈ, ਉਹਦਾ ਮਾਣ ਸਤਿਕਾਰ ਕਰਦਾ ਹੋਇਆ ਇਹਨਾਂ ਦੇ ਸ਼ੁਭ ਭਵਿੱਖ ਦੀ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਕਰਦਾ ਹਾਂ ਤੇ ਮਾਲਕ ਦੇ ਚਰਨਾਂ 'ਚ ਅਰਦਾਸ ਹੈ, ਇਹਨੂੰ ਅੱਗੇ ਵਾਸਤੇ ਵੀ ਵਧੀਆ ਉਪਰਾਲੇ ਕਰਕੇ ਸਮਾਜ ਦੇ ਵਿੱਚ ਆਪਣਾ ਬਣਦਾ ਸਥਾਨ ਬਣਾਉਣ ਦੀ ਜੋ ਇਹਨਾਂ ਦੀ ਸੋਚ ਹੈ, ਉਹਦੇ ਵਿੱਚ ਕਾਮਯਾਬ ਹੋਣ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਈ।
ਜੈ ਭੀਮ, ਜੈ ਭਾਰਤ। ਅੱਜ ਬੜਾ ਖੁਸ਼ੀਆਂ ਵਾਲਾ ਦਿਨ ਹੈ ਕਿ ਅੱਜ doctor BR Ambedkar press club Phillaur ਵੱਲੋਂ ਜਿਹੜਾ ਵੱਡਾ ਉੱਦਮ ਇੱਕ ਬਾਬਾ ਸਾਹਿਬ ਜੀ ਦੀ ਪ੍ਰੀਨਿਰਵਾਣ ਦਿਵਸ ਤੇ ਖੂਨਦਾਨ ਕੈਂਪ ਜਿਹੜਾ ਆ, ਗੁਰਾਇਆ ਬਲੱਡ ਸੇਵਾ ਦੇ ਸਹਿਯੋਗ ਦੇ ਨਾਲ ਜਿਹੜਾ ਅੱਜ ਚੱਲ ਰਿਹਾ ਹੈ ਔਰ ਹੁਣ ਤੱਕ ਜਿਹੜੇ ਹੈਗੇ ਆ 15 ਤੋਂ 20 ਯੂਨਿਟ ਬਲੱਡ ਦਾਨ ਹੋ ਚੁੱਕੇ ਨੇ ਔਰ ਸਾਡਾ ਟਾਰਗੇਟ ਹੈ ਕਿ 50 ਤੋਂ 60 ਯੂਨਿਟ ਘੱਟੋ ਘੱਟ ਅਸੀਂ ਦਾਨ ਕਰਾਈਏ। ਔਰ ਇੱਕ ਵੱਡਾ ਉਪਰਾਲਾ ਸ਼ੁਰੂਆਤ ਕੀਤੀ ਹੈ, ਪਹਿਲ ਕੀਤੀ ਹੈ, ਕਿਉਂਕਿ ਪ੍ਰੈਸ ਕਲੱਬ ਤੁਸੀਂ ਦੇਖਦੇ ਹੋ ਕਿ ਲੋਕਾਂ ਨੂੰ ਬਹੁਤ ਸਾਰਾ ਜਾਗਰੂਕ ਕਰਦੇ ਆ, ਹਰੇਕ ਪੱਖ ਤੋਂ ਲੋਕਾਂ ਦੀ ਆਵਾਜ਼ ਨੂੰ ਬੁਲੰਦ ਕਰਦੇ ਆ। ਸੋ ਜਿੱਥੇ ਇਹਨਾਂ ਦਾ ਐਡਾ ਵੱਡਾ ਸ਼ਲਾਘਾਯੋਗ ਕਦਮ ਹੈ, ਮੈਂ ਆਪਣੀ ਟੀਮ ਗੁਰਾਇਆ ਬਲੱਡ ਸੇਵਾ ਵੱਲੋਂ ਸਾਰਿਆਂ ਨੂੰ ਬੇਨਤੀ ਵੀ ਕਰਦਾ ਕਿ ਤੁਸੀਂ ਵੀ ਅੱਗੇ ਤੋਂ ਇਹਨਾਂ ਦਾ ਸਾਥ ਦਿਓ ਔਰ ਤੁਹਾਡੇ ਦੁਆਰਾ ਦਿੱਤਾ ਗਿਆ ਬਲੱਡ ਕਿਸੇ ਹੋਰ ਦੀ ਕੀਮਤੀ ਜ਼ਿੰਦਗੀ ਨੂੰ ਤਾਂ ਬਚਾਉਂਦਾ ਹੀ ਹੈ, ਨਾਲ ਦੀ ਨਾਲ ਆਪਣੇ ਜਿਹੜੇ ਬੋਡੀ ਦੇ ਟੈਸਟ ਹੈ ਉਹ ਸਾਨੂੰ ਫ੍ਰੀ ਹੋ ਜਾਂਦੇ ਆ, ਸਾਨੂੰ ਜਾਣਕਾਰੀ ਹੋ ਜਾਂਦੀ ਹੈ ਤੇ ਸਮਾਂ ਰਹਿੰਦੇ ਅਸੀਂ ਉਸ ਦਾ ਇਲਾਜ ਕਰਾ ਸਕਦੇ ਹਾਂ। ਸੋ ਸਾਨੂੰ ਸਾਰਿਆਂ ਨੂੰ ਚਾਹੀਦਾ ਕਿ ਬਲੱਡ ਦਾਨ ਦੇ ਜਿਹੜੇ ਮਿਸ਼ਨ ਨਾਲ ਜੁੜ ਕੇ ਲੋਕਾਂ ਦੀਆਂ ਕੀਮਤੀ ਜ਼ਿੰਦਗੀਆਂ ਬਚਾਉਣ ਦੇ ਵਿੱਚ ਸਹਾਇਕ ਹੋਈਏ, ਕਿਉਂਕਿ ਜੇਰੇ ਇਲਾਜ ਮਰੀਜ਼ਾਂ ਲਈ ਬਲੱਡ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ ਔਰ ਇਹ ਬਲੱਡ ਕੈਂਪਾਂ ਦੁਆਰਾ ਇਕੱਤਰ ਕੀਤਾ ਬਲੱਡ ਹੀ ਐਮਰਜੈਂਸੀ ਵੇਲੇ ਕੰਮ ਆਉਂਦਾ। ਸੋ ਆਓ ਇਸ ਮਿਸ਼ਨ ਨਾਲ ਜੁੜੀਏ, ਜਿਉਂਦੇ ਜੀ ਖੂਨਦਾਨ ਕਰੀਏ ਔਰ ਜਾਂਦੇ ਜਾਂਦੇ ਨੇਤਰਦਾਨ ਦੇ ਸੰਕਲਪ ਲੈ ਕੇ ਮਾਨਵਤਾ ਭਲਾਈ ਦੇ ਖੇਤਰ ਦੇ ਵਿੱਚ ਆਪਣਾ ਬਣਦਾ ਯੋਗਦਾਨ ਪਾਈਏ ਔਰ ਬਾਬਾ ਸਾਹਿਬ ਜੀ ਦੇ ਪਾਏ ਹੋਏ ਪੂਰਨਿਆਂ ਤੇ ਚੱਲਦੇ ਹੋਏ ਆਪਾਂ ਨੂੰ ਇਸ ਉਦਮ ਨਾਲ ਜੁੜੀਏ। ਔਰ ਮੈਂ ਦੁਬਾਰਾ ਤੋਂ ਧੰਨਵਾਦ ਕਰਦਾ ਪ੍ਰੈਸ ਕਲੱਬ ਫਿਲੌਰ ਵੱਲੋਂ doctor B R Ambedkar press club Phillaur ਦਾ, ਜਿਨ੍ਹਾਂ ਨੇ ਐਡਾ ਵੱਡਾ ਸ਼ਲਾਘਾਯੋਗ ਕਦਮ ਚੁੱਕਿਆ ਔਰ ਵਧੀਆ ਉਦਮ ਕੀਤਾ ਔਰ ਬਲੱਡ ਦਾਨ ਦਾ ਜਿਹੜਾ ਕੈਂਪ ਹੈ ਆਯੋਜਨ ਕੀਤਾ। ਧੰਨਵਾਦ।
ਹਾਂਜੀ ਪ੍ਰਧਾਨ ਜੀ।
ਅੱਜ ਬਾਬਾ ਸਾਹਿਬ ਦੇ ਪ੍ਰੀਨਿਰਵਾਣ ਦੇ ਉੱਤੇ ਅੰਬੇਦਕਰ ਕਲੱਬ ਫਿਲੌਰ ਵੱਲੋਂ ਜਿਹੜਾ ਬਹੁਤ ਵਧੀਆ ਸ਼ਲਾਘਾਯੋਗ ਕਦਮ ਚੱਕਿਆ, ਜਿਹੜਾ ਖੂਨਦਾਨ ਕੈਂਪ ਲਾਇਆ ਜਾ ਰਿਹਾ। ਅਸੀਂ ਜਿੱਥੇ ਇਸ ਮਹਾਨ ਦਿਨ ਦੇ ਉੱਤੇ ਜਿੱਥੇ ਬਾਬਾ ਸਾਹਿਬ ਨੂੰ ਯਾਦ ਕਰਦੇ ਆ, ਉੱਥੇ ਅੱਜ ਪ੍ਰੈਸ ਕਲੱਬ ਅੰਬੇਦਕਰ ਜੀ ਨੂੰ, ਜਿਨ੍ਹਾਂ ਨੇ ਬਹੁਤ ਵਧੀਆ ਸ਼ਲਾਘਾਯੋਗ ਜਿਹੜਾ ਕਦਮ ਚੱਕਿਆ, ਉੱਤੇ ਵਧਾਈ ਵੀ ਦਿੰਦੇ ਆ। ਜਿਹੜਾ ਖੂਨਦਾਨ ਕੈਂਪ ਆ, ਇਹ ਇੱਕ ਸੇਧ ਆ ਲੋਕਾਂ ਲਈ ਵੀ ਜਿਨ੍ਹਾਂ ਨੂੰ ਵੀ ਖੂਨਦਾਨ ਦੀ ਲੋੜ ਪੈਂਦੀ ਆ, ਉਹ ਅੱਜ ਵੱਡਾ ਉਪਰਾਲਾ ਕਰਕੇ ਉਹਨਾਂ ਤੱਕ ਪਹੁੰਚਦਾ ਕਰ ਰਹੇ ਆ। ਤੇ ਮੈਂ ਜਿੱਥੇ ਕਲੱਬ ਅੰਬੇਦਕਰ ਵਾਲਿਆਂ ਦਾ ਧੰਨਵਾਦ ਕਰਦਾ, ਉੱਥੇ ਮੈਂ ਸਾਰੇ ਜਿਹਨੇ ਵੀ ਖੂਨਦਾਨ ਕੀਤਾ ਅੱਜ, ਉਹਨਾਂ ਦਾ ਵੀ ਧੰਨਵਾਦ ਕਰਦਾ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਅੱਜ ਅੰਬੇਡਕਰ ਪ੍ਰੈਸ ਕਲੱਬ ਵੱਲੋਂ ਜੋ ਬੁੱਧਾ ਪਾਰਕ ਫਿਲੌਰ ਦੇ ਵਿੱਚ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ 70ਵੇਂ ਪ੍ਰੀਨਿਰਵਾਣ ਦਿਵਸ ਦੇ ਉੱਪਰ ਇਹ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ ਹੈ। ਇਹ ਬਹੁਤ ਹੀ ਇੱਕ ਸ਼ਲਾਘਾਯੋਗ ਪ੍ਰੈਸ ਕਲੱਬ ਵੱਲੋਂ ਕਦਮ ਹੈ, ਜਿੱਥੇ ਇਹ ਸਮਾਜ ਦੇ ਵਿੱਚ ਲੋੜਵੰਦ ਲੋਕਾਂ ਦੇ ਲਈ ਖੂਨਦਾਨ ਨੂੰ ਪ੍ਰੇਰਿਤ ਕਰਦਾ ਹੈ, ਉੱਥੇ ਹੀ ਇਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਵਜੋਂ ਇੱਕ ਅਗਾਂਹ ਵਧੂ ਪ੍ਰੋਗਰਾਮ ਆਪਾਂ ਕਹਿ ਸਕਦੇ ਹਾਂ। ਸੋ ਜਿੱਥੇ ਅੱਜ ਅਸੀਂ ਇਸ ਟੀਮ ਦਾ, ਜਿਨ੍ਹਾਂ ਨੇ ਇਹ ਐਡਾ ਵੱਡਾ ਆਯੋਜਨ ਕੀਤਾ ਹੈ, ਉਹਨਾਂ ਦਾ ਅਸੀਂ ਹੌਸਲਾ ਅਫਜ਼ਾਈ ਕਰਨ ਲਈ ਉਹਨਾਂ ਨੂੰ ਵਧਾਈ ਦਿੰਦੇ ਹਾਂ। ਦੂਸਰਾ, ਅੱਜ ਆਪਾਂ ਨੂੰ ਸੰਕਲਪ ਲੈਣ ਦੀ ਵੀ ਲੋੜ ਹੈ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਜੋ ਸੁਪਨੇ ਦੇਖੇ ਸਨ, ਉਹਨਾਂ ਨੂੰ ਅਸੀਂ ਸਾਕਾਰ ਕਰੀਏ ਤਾਂ ਕਿ ਇੱਕ ਸਿਹਤਮੰਦ ਸਮਾਜ ਦਾ ਨਿਰਮਾਣ ਹੋ ਸਕੇ। ਧੰਨਵਾਦ। ਜੈ ਭੀਮ, ਜੈ ਭਾਰਤ।
ਵਿੱਚ ਕਰਤਾ ਪੁਰਖ ਖਲੋਆ, ਫਿਰ ਵਾਲ ਨਾ ਵਿੰਗਾ ਹੋਆ। ਜਦ ਕੋਈ ਵੀ ਕੰਮ ਆਪਾਂ ਮਹਾਰਾਜ ਦਾ ਨਾਂ ਲੈ ਕੇ ਸ਼ੁਰੂ ਕਰਦੇ ਆਂ ਤੇ ਉਸ ਕੰਮ ਨੂੰ ਪੂਰਾ ਕਰਨ ਲਈ ਮਹਾਰਾਜ ਆਪ ਸਹਾਈ ਹੁੰਦੇ ਆ। ਅੱਜ ਮੈਂ ਅੰਬੇਦਕਰ ਪ੍ਰੈਸ ਕਲੱਬ ਵਾਲਿਆਂ ਦਾ ਬਹੁਤ ਜ਼ਿਆਦਾ ਧੰਨਵਾਦੀ ਹਾਂ ਕਿ ਵੀ ਇੱਕ ਇਹ ਨੇਕ ਕੰਮ ਜਿਹੜਾ ਮੈਗਾ ਬਲੱਡ ਡੋਨੇਸ਼ਨ ਕੈਂਪ ਆ ਜਿਨ੍ਹਾਂ ਨੇ ਆਰਗੇਨਾਈਜ਼ ਕੀਤਾ, ਤਾਂ ਸਾਨੂੰ ਆ ਕੇ ਇੱਥੇ ਸਿਧਾਰਥ ਗੌਤਮ ਬੁੱਧ, ਦੋ ਮਹਾਤਮਾਵਾਂ ਦੀ ਜਿਹੜੀ ਹੈ ਉਹਨਾਂ ਦੇ ਚਰਨ ਛੂਹਣ ਦਾ ਸਾਨੂੰ ਮੌਕਾ ਦਿੱਤਾ ਤੇ ਉਹਨਾਂ ਨੂੰ ਜਿਹੜਾ ਸ਼ਰਧਾਂਜਲੀ ਦੇਣ ਦਾ ਮੌਕਾ ਦਿੱਤਾ। ਜਿੱਥੇ ਅੱਜ ਸਿਧਾਰਥ ਗੌਤਮ ਬੁੱਧ ਹੁਣਾਂ ਦੇ ਚੌਂਕ ਦੇ ਵਿੱਚ ਆ ਕੇ ਇੱਥੇ ਅਸੀਂ ਇਹਨਾਂ ਦਾ ਮੂਰਤੀ ਦੇ ਸਾਹਮਣੇ ਨਤਮਸਤਕ ਹੋਏ ਆ, ਉੱਥੇ ਹੀ ਡਾਕਟਰ BR Ambedkar ਜੀ, ਜਿਨ੍ਹਾਂ ਨੇ ਸਾਨੂੰ ਸੰਵਿਧਾਨ ਦਿੱਤਾ, ਸਾਨੂੰ ਇੱਥੇ ਹਰੇਕ ਕੰਮ ਦੇ ਵਿੱਚ ਅੜਨ ਤੇ ਫਸਣ ਦੇ ਅਧਿਕਾਰ ਲੈ ਕੇ ਦਿੱਤੇ ਆ, ਜਿਨ੍ਹਾਂ ਕਰਕੇ ਆਪਾਂ ਤੁਰ ਰਹੇ ਆ, ਜਿਨ੍ਹਾਂ ਕਰਕੇ ਡੈਮੋਕ੍ਰੇਸੀ ਆ, ਇਹ ਡੈਮੋਕ੍ਰੇਸੀ ਹੋਂਦ ਦੇ ਵਿੱਚ ਆਈ, ਉਹਨਾਂ ਦੇ ਪ੍ਰੀਨਿਰਵਾਣ ਦਿਵਸ ਦੇ ਉੱਤੇ ਇਹਨਾਂ ਨੇ ਸਾਨੂੰ ਉਹਨਾਂ ਨੂੰ ਵੀ ਆ ਕੇ ਸ਼ਰਧਾਂਜਲੀ ਦੇਣ ਦਾ ਮੌਕਾ ਦਿੱਤਾ। ਮੈਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ ਕਿ ਇਦਾਂ ਇਹਨਾਂ ਨੇ ਆਹ ਐਡਾ ਸ਼ਲਾਘਾਯੋਗ ਕੰਮ ਕੀਤਾ। ਆਪਣਾ ਸਾਰਿਆਂ ਦਾ ਫਰਜ਼ ਬਣ ਜਾਂਦਾ, ਜਦੋਂ ਕੋਈ ਇਹੋ ਜਿਹਾ ਕੰਮ ਕਰਦਾ, ਉਹਨਾਂ ਨੂੰ ਉਸ ਕੰਮ ਨੂੰ ਵਡਿਆਈਏ ਵੀ ਤਾਂ ਉਸ ਕੰਮ ਦੀ ਸ਼ਲਾਘਾ ਵੀ ਕਰੀਏ। ਤੇ ਉਹੀ ਕਾਰਨ ਅਸੀਂ ਇੱਥੇ ਆਏ ਆ ਤੇ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਕਿ ਵੀ ਇਦਾਂ ਹੀ ਇਹ ਜਿਹੜਾ ਪ੍ਰੈਸ ਕਲੱਬ ਆ, ਇਹੋ ਜਿਹੇ ਜਿਹੜੇ ਚੰਗੇ ਕੰਮ ਕਰਦਾ ਰਵੇ ਤੇ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰਦਾ ਰਵੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਬੋਲੇ ਸੋ ਨਿਰਭੈ। ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਕੀ ਜੈ।
ਅੱਜ ਫਿਲੌਰ ਦੇ ਜਿਹੜੇ ਡਾਕਟਰ ਅੰਬੇਦਕਰ ਦੇ ਜਿਹੜੇ ਪ੍ਰੈਸ ਕਲੱਬ ਤੇ ਇਹਨਾਂ ਨੇ ਅੱਜ ਇਹ ਖੂਨ ਦਾ, ਬਲੱਡ ਡੋਨੇਸ਼ਨ ਦਾ ਪ੍ਰੋਗਰਾਮ ਅਰੇਂਜ ਕੀਤਾ ਹੈਗਾ। Is most beautiful, ਬਹੁਤ ਚੰਗੀ ਚੀਜ਼ ਹੈਗੀ ਹੈ ਕਿ ਲੋਕਾਂ ਨੂੰ ਖੂਨ ਦੀ ਜ਼ਰੂਰਤ ਨੂੰ ਪੂਰਾ ਕਰਨ ਲਈ। ਮੈਂ ਪ੍ਰੈਸ ਕਲੱਬ ਨੂੰ ਬੜਾ ਧੰਨਵਾਦ ਕਰਦਾ ਇਹਨਾਂ ਦਾ ਵੀ ਔਰ ਗੁੱਡ ਵਿਸ਼ਿਜ਼ ਦਿੰਦਾ and good luck to them. ਇਹਨਾਂ ਦੇ ਇਹੋ ਜਿਹੇ ਕੰਮ ਸ਼ਲਾਘਾਯੋਗ ਹੁੰਦੇ ਰਹਿਣ, ਹੋਰ ਵੀ ਕਰਦੇ ਰਹਿਣ। ਜਿਹੜੇ ਕੰਮ ਕਰਦੇ ਬੱਚੇ ਚੰਗੇ ਕੰਮ ਲੱਗੇ ਆ, ਇਸੇ ਤਰ੍ਹਾਂ ਚੰਗੇ ਲੱਗਦੇ ਰਹਿਣ। ਮੈਂ ਤਾਂ ਬਹੁਤਾ ਨਹੀਂ, ਇੰਨਾ ਹੀ ਕਹੂੰ। Thank you very much. I enjoyed your opportunity.